ਕਾਂਗਰਸ ਦੇ ਸੀਨੀਅਰ ਨੇਤਾ ਅਤੇ ਇੰਪਰੂਵਮੈਂਟ ਟਰਸਟ ਬਟਾਲਾ ਦੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ, ਜਿਨ੍ਹਾਂ ਦਾ ਬੀਤੇ ਕੁਝ ਦਿਨ ਪਹਿਲਾਂ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋਇਆ ਸੀ, ਅੱਜ ਉਹਨਾਂ ਦੀ ਅੰਤਮ ਅਰਦਾਸ ਮੌਕੇ, ਭੋਗ ਦੇ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਜਿੱਥੇ ਇਲਾਕਾ ਵਾਸੀ, ਆਸ-ਪਾਸ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਹਨ, ਉੱਥੇ ਵੱਖ-ਵੱਖ ਪਾਰਟੀ ਦੀਆਂ ਸ਼ਖਸੀਅਤਾਂ ਇੱਥੇ ਉਹਨਾਂ ਨੂੰ ਅੰਤਿਮ ਅਰਦਾਸ ਵਿੱਚ ਪਹੁੰਚੀਆਂ ਹਨ। ਜਿਨ੍ਹਾਂ ਗੱਲਬਾਤ ਕੀਤੀ ਗਈ ਹੈ, ਉਹਨਾਂ ਕਿਹਾ ਕਿ ਕਸਤੂਰੀ ਲਾਲ ਸੇਠ ਜਿੱਥੇ ਇੱਕ ਸੁਲਝੇ ਹੋਏ ਨੇਤਾ ਸਨ, ਉੱਥੇ ਹੀ ਇੱਕ ਨੇਕ ਇਨਸਾਨ ਸਨ। ਉਹਨਾਂ ਦੇ ਜਾਣ ਨਾਲ ਜਿੱਥੇ ਕਾਂਗਰਸ ਪਾਰਟੀ ਨੂੰ ਘਾਟਾ ਪਿਆ ਹੈ, ਉਹਨਾਂ ਦੇ ਪਰਿਵਾਰ ਨੂੰ ਘਾਟਾ ਹੋਇਆ ਹੈ, ਉੱਥੇ ਹੀ ਸਮੁੱਚੇ ਇਲਾਕੇ ਦੀਆਂ ਸੰਗਤਾਂ ਨੂੰ ਵੀ ਵੱਡਾ ਘਾਟਾ ਹੋਇਆ ਹੈ, ਕਿਉਂਕਿ ਉਹ ਉਹਨਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਸਨ। ਆਓ, ਇਸ ਮੌਕੇ ਵੱਖ-ਵੱਖ ਪਾਰਟੀ ਨੇਤਾਵਾਂ ਨੇ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The RN News।
ਸੇਠ ਕਸਤੂਰੀ ਲਾਲ ਜੀ ਜੋ ਸਾਡੇ ਕਾਂਗਰਸ ਦੇ ਇੱਕ ਥੰਮ੍ਹ ਸੀ। ਕਈ ਵਾਰ ਥੰਮ੍ਹ ਹਿੱਲੇ, ਪਰ ਸਿਰ ਕਸਤੂਰੀ ਲਾਲ ਹੋਣਾਂ ਦਾ ਥੰਮ੍ਹ ਕਦੀ ਨਹੀਂ ਹਿੱਲਿਆ। ਕਈ ਕਾਂਗਰਸ ਚ ਆਏ, ਕਾਂਗਰਸ ਚੋਂ ਚਲੇ ਗਏ। ਸੇਠ ਕਸਤੂਰੀ ਲਾਲ ਜਿੱਥੇ ਖੜ੍ਹੇ ਸੀ ਕਾਂਗਰਸ ਲਈ, ਉੱਥੇ ਹੀ ਖੜ੍ਹੇ ਰਹੇ। ਚਾਹੇ ਧੁੱਪ ਆਈ ਕਾਂਗਰਸ ਲਈ ਜਾਂ ਛਾਂ ਆਈ, ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ। ਜਿਹੜੇ ਕੋਈ ਲੀਡਰ ਛੱਡ ਕੇ ਗਏ, ਉਹਨਾਂ ਦਾ ਸਾਥ ਛੱਡ ਦਿੱਤਾ। ਤੇ ਇਹੋ ਜਿਹੇ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ। ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ 'ਚ ਜਿੰਨਾ ਸੰਘਰਸ਼ ਕੀਤਾ, ਉਹ ਕਾਂਗਰਸ ਲਈ ਕੀਤਾ। ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ, ਸੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ। ਔਰ ਬਟਾਲੇ 'ਚ ਜੇ ਮੈਂ ਕਹਾਂ ਕਿ ਬਟਾਲੇ 'ਚ ਜੇ ਜਿੰਦ ਜਾਨ ਸੀ, ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀ। ਜੇ ਕਿਸੇ ਨੇ ਨਬਜ਼ 'ਤੇ ਹੱਥ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਬਜ਼ 'ਤੇ ਹੱਥ ਰੱਖ ਲਓ, ਤੁਹਾਨੂੰ ਪੂਰੀ ਦੀ ਪੂਰੀ ਕਾਂਗਰਸ ਦਾ ਪਤਾ ਚੱਲ ਜਾਊ। ਅੱਜ ਉਹਨਾਂ ਦਾ ਇੱਥੋਂ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ, ਉਹ ਇਹ ਬੜਾ ਪਾਰਟੀ ਲਈ, ਮੇਰੇ ਲਈ ਔਰ ਉੱਪਰਲੇ ਸਾਰੇ ਲੀਡਰਾਂ ਲਈ ਬਹੁਤ ਘਾਟਾ ਪਿਆ। ਔਰ ਅਸੀਂ ਸਾਰੇ ਹੀ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ, ਜਿਵੇਂ ਉਹਨਾਂ ਨੇ ਕੰਮ ਕੀਤਾ, ਇਵੇਂ ਪਰਿਵਾਰ ਤੇ ਕਾਂਗਰਸ ਕੰਮ ਕਰਦੀ ਰਹੇਗੀ। ਔਰ ਸੇਠ ਕਸਤੂਰੀ ਲਾਲ ਦੇ ਜੋ ਸੁਪਨੇ ਸੀ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।
ਬੜੇ ਦੁੱਖ ਦੀ ਗੱਲ ਹੈ ਜੀ, ਕੁਝ ਦਿਨ ਪਹਿਲਾਂ ਕਸਤੂਰੀ ਲਾਲ ਸੇਠ ਜੀ, ਜੋ ਕਿ ਸਦੀ ਵਿਛੋੜਾ ਦੇ ਗਏ ਨੇ ਸੰਸਾਰ ਨੂੰ, ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ 'ਚ ਸਾਰੇ ਸ਼ਾਮਲ ਹੋਏ ਹਾਂ। ਸੋ ਕਿ ਜਿਹੜੇ ਇਨਸਾਨ ਦੇ ਅੱਛੇ ਕਰਮ ਹੁੰਦੇ ਆ, ਨੇਕ ਕਰਮ ਹੁੰਦੇ ਆ, ਕੁਝ ਪਾਰਟੀਆਂ ਤੋਂ ਉੱਠ ਕੇ ਹੁੰਦੇ ਆ, ਸੋ ਉਹੀ ਅਸਲ 'ਚ ਕਮਾਈ ਹੁੰਦੀ ਆ। ਅੱਜ ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ, ਚੰਗੀਆਂ ਯਾਦਾਂ ਜਿਹੜੀਆਂ ਨੇ, ਉਹ ਇੱਥੇ ਬਹਿ ਕੇ ਵੀ ਮੈਂ ਤਾਜ਼ੀਆਂ ਕਰ ਰਿਹਾ ਸੀ। ਸੋ ਇਨਸਾਨ ਦੀਆਂ ਅੱਛੀਆਂ ਆਦਤਾਂ ਜੇ ਆਪਾਂ ਕਹੀਏ ਤਾਂ ਇੱਕ ਯਾਦਾਂ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਜੀਵਨ 'ਚ ਸਫਲ ਕਰ ਸਕਦਾ। ਸੋ ਉਹਨਾਂ ਦੇ ਪਰਿਵਾਰ ਨਾਲ ਵੀ ਮੈਂ ਦੁੱਖ ਪ੍ਰਗਟ ਕੀਤਾ। ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਕਿ ਬਟਾਲੇ ਤੋਂ ਵਿਧਾਇਕ ਨੇ, ਸੋ ਉਹਨਾਂ ਵੱਲੋਂ ਵੀ ਇੱਕ ਇਹ ਏਡੇ ਵੱਡੇ ਵਿਛੋੜੇ 'ਚ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ।
ਸੇਠ ਸਾਹਿਬ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ। ਮੇਰਾ ਉਹਨਾਂ ਦੇ ਨਾਲ 25 28 ਸਾਲ ਦਾ ਮਿਲਵਰਤਨ ਰਿਹਾ ਆ। ਉਸ ਆਦਮੀ ਦੀ ਕੁਆਲਿਟੀ ਨੂੰ ਬਿਆਨ ਕਰਨਾ ਬੜਾ ਔਖਾ ਹੈ। ਔਰ ਮੈਂ ਵੇਖਿਆ ਆ, ਜਦੋਂ ਕਰੋਨਾ ਦਾ ਕਾਲ ਸੀ ਨਾ, ਮੈਂ ਤੇ ਮੇਰਾ ਬੇਟਾ ਦੋਨੇ ਜਾਣੇ ਹਸਪੀਟਲ 'ਚ ਐਡਮਿਟ ਸਾਂ, ਸੀਰੀਅਸ ਕੰਡੀਸ਼ਨ ਸੀ। 2 ਦਿਨ ਦੇ ਬਾਅਦ ਸੇਠ ਸਾਹਿਬ ਵੀ ਉੱਥੇ ਹਸਪੀਟਲ 'ਚ ਆ ਗਏ ਔਰ ਉਹਨਾਂ ਨੂੰ ਪਤਾ ਲੱਗਾ, ਉਹ ਉੱਠ ਕੇ ਸਾਡੇ ਕਮਰੇ ਸਾਡਾ ਪਤਾ ਲੈਣ ਵਾਸਤੇ ਆ ਗਏ, ਜਦੋਂ ਕਿ ਕਰੋਨਾ ਦੇ ਵਿੱਚ ਕੋਈ ਇੱਕ ਦੂਸਰੇ ਦੇ ਲਾਗੇ ਜਾਣ ਨੂੰ ਤਿਆਰ ਨਹੀਂ ਸੀ। ਮੈਂ ਉਹਨਾਂ ਨੂੰ ਆਖਿਆ, ਸੇਠ ਸਾਹਿਬ ਆਂਹਦੇ ਸਭ ਠੀਕ ਹੋਊਗਾ, ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ, ਤੁਸੀਂ ਵੀ ਮੇਰੇ ਲਈ ਅਰਦਾਸ ਕਰੋ। ਮਾਨਸਿਕ ਤੌਰ ਤੇ ਇੰਨੇ ਤਕੜੇ ਵਿਅਕਤੀ ਸਨ। ਮੈਂ ਐਸ ਬਟਾਲੇ ਦੇ ਵਿੱਚ ਮੇਰਾ ਖਿਆਲ ਆ ਕੋਈ ਐਸਾ ਕਿਰਿਆ ਕਰਮ ਨਹੀਂ ਜਿਹਦੇ ਵਿੱਚ ਸੇਠ ਸਾਹਿਬ ਨਾ ਪਹੁੰਚੇ ਹੋਣ। ਜਾਤ ਪਾਤ, ਊਚ ਨੀਚ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੇਠ ਸਾਹਿਬ ਹਰ ਥਾਂ ਹਾਜ਼ਰੀ ਲਵਾਉਂਦੇ ਸੀ। ਮੇਰੇ ਕੋਲ ਸੇਠ ਸਾਹਿਬ ਵਾਸਤੇ ਇੰਨਾ ਮੇਰੇ ਮਨ 'ਚ ਉਹਨਾਂ ਦਾ ਸਤਿਕਾਰ ਸੀ, ਤੁਸੀਂ ਸੱਚ ਪੁੱਛੋ ਅੱਜ ਮੈਂ ਬਹੁਤ ਔਖਾ ਭੀੜਾਂ ਦੇ ਵਿੱਚੋਂ ਦੀ ਲੰਘ ਕੇ ਆਇਆ ਵੀ ਮੇਰੀ ਸੇਠ ਸਾਹਿਬ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲੱਗ ਜਾਵੇ। ਇਹ ਮੇਰੇ ਮਨ 'ਚ ਉਹਨਾਂ ਦਾ ਸਤਿਕਾਰ ਸੀ। ਉਹਨਾਂ ਦੇ ਕੁਆਲਿਟੀ ਤੋਂ ਉਹਨਾਂ ਦੇ ਗੁਣਾਂ ਨੂੰ ਸ਼ਬਦਾਂ ਰਾਹੀਂ ਮੈਂ ਬਿਆਨ ਨਹੀਂ ਕਰ ਸਕਦਾ। ਇਹੋ ਹੀ ਮੇਰੀ ਨਿਮਰਤਾ ਸਹਿਤ ਈਸ਼ਵਰ ਕੋਲ ਬੇਨਤੀ ਆ ਕਿ ਐਸਾ ਪਿਆਰ ਉਹਨਾਂ ਦੇ ਪਰਿਵਾਰ ਨੂੰ ਤੇ ਲੋਕਾਂ ਨੂੰ ਦੇਣ ਦਾ ਈਸ਼ਵਰ ਬਲ ਦੇਵੇ, ਨੇਕੀ ਨਾਲ ਜੀਵਨ ਜੀਣ ਦਾ ਬਲ ਦੇਵੇ ਤੇ ਸਾਰਿਆਂ ਨੂੰ ਆਪਣਾ ਸਮਝਣ ਦਾ ਬਲ ਦੇਵੇ। ਸੇਠ ਸਾਹਿਬ ਜਿੱਥੇ ਵੀ ਹਨ, ਉਹਨਾਂ ਦੀ ਆਤਮਾ ਨੂੰ ਠੰਡ ਮਹਿਸੂਸ ਹੋਵੇ। ਮੈਂ ਇਹਨਾਂ ਸ਼ਬਦਾਂ ਨਾਲ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਇਆ।
ਸਮਝਦਾ ਕਿ ਜਿਹੜਾ ਕਸਤੂਰੀ ਲਾਲ ਸੇਠ ਸੀਗਾ, ਇਹ ਸਾਡੇ ਬਟਾਲੇ ਦੀ ਇੱਕ ਸਾਰੀਆਂ ਪਾਰਟੀਆਂ ਦਾ ਸਾਂਝਾ ਤੇ ਸਾਰੀਆਂ ਪਾਰਟੀਆਂ ਨੂੰ ਪਿਆਰ ਕਰਨ ਵਾਲਾ, ਸਾਰੇ ਬਟਾਲੇ ਦੇ ਵਿੱਚ ਚਾਹੇ ਕੋਈ ਗਰੀਬ ਆ, ਅਮੀਰ ਆ, ਕਿਸੇ ਕਿਸਮ ਦਾ ਵੀ ਕੋਈ ਇਨਸਾਨ ਜਦੋਂ ਉਹਦੀ ਡੈਥ ਹੁੰਦੀ ਸੀ ਤੇ ਇਹਨਾਂ ਨੂੰ ਹਰ ਭੋਗ ਤੇ ਸੰਸਕਾਰ ਤੇ ਇਹਨਾਂ ਨੂੰ ਵੇਖਿਆ ਜਾਂਦਾ ਸੀਗਾ। ਇਹ ਇੱਕ ਬਟਾਲੇ ਦੀ ਸੰਸਥਾ ਸੀ। ਬਟਾਲੇ ਦੇ ਵਿੱਚ ਇਹਨਾਂ ਦੇ ਜਾਣ ਨਾਲ ਇਹ ਬਹੁਤ ਵੱਡਾ ਘਾਟਾ ਪਿਆ। ਇਹ ਨੌਜਵਾਨਾਂ ਨਾਲ ਨੌਜਵਾਨ, ਬਜ਼ੁਰਗਾਂ ਨਾਲ ਬਜ਼ੁਰਗ, ਇਹੋ ਜਿਹੇ ਸਾਥੀ ਦਾ ਦੁਨੀਆ ਤੋਂ ਜਾਣਾ, ਮੈਂ ਸਮਝਦਾ ਕਿ ਪਰਿਵਾਰ ਨੂੰ ਤੇ ਘਾਟਾ ਹੈ, ਪਰ ਸਮਾਜ ਨੂੰ ਬਹੁਤ ਵੱਡਾ ਘਾਟਾ। ਇਹ ਗਰੀਬਾਂ ਦਾ ਹਮਦਰਦ, ਯਾਰਾਂ ਦਾ ਯਾਰ, ਕਿਸੇ ਨੂੰ ਇਹ ਤੋਂ ਆਸ ਸੀ ਤੇ ਕਦੀ ਵੀ ਇਹਨੇ ਕਿਸੇ ਨਾਲ ਧੋਖਾ ਨਹੀਂ ਸੀ ਕੀਤਾ। ਇਹੋ ਜਿਹੇ ਇਨਸਾਨ ਮੈਂ ਸਮਝਦਾ ਕਿ ਸਾਡੇ ਬਟਾਲੇ ਵਿੱਚ ਜਿਸ ਦਿਨ ਇਹਨਾਂ ਦਾ ਅੰਤਮ ਸੰਸਕਾਰ ਹੋਇਆ ਸੀ, ਕਹਿੰਦੇ ਨੇ ਕਿ ਜਦੋਂ ਬੰਦੇ ਦੀ ਅਰਥੀ ਜਾਂਦੀ ਏ ਤੇ ਜਿਹੜੇ ਲੋਕ ਅਰਥੀ ਦੇ ਨਾਲ ਨਾਲ ਚੱਲਦੇ ਨੇ, ਉਹ ਸਭ ਤੋਂ ਅੱਗੇ ਪਰਿਵਾਰ ਵਾਲੇ ਚੱਲਦੇ ਨੇ, ਉਦੋਂ ਮਗਰ ਉਹਨਾਂ ਦੇ ਸੱਜਣ ਮਿੱਤਰ, ਜਿਹੜੇ ਮਗਰਲੇ ਪਾਸੇ ਹੁੰਦੇ ਨੇ, ਉਹ ਉਸ ਪਿੰਡ ਦੇ, ਉਸ ਸ਼ਹਿਰ ਦੇ ਨਿਵਾਸੀ ਹੁੰਦੇ ਨੇ। ਉਹ ਜਿਹੜੀ ਗੱਲ ਕਰਦੇ ਨੇ, ਉਹ ਦਰਗਾਹ ਵਿੱਚ ਉਹ ਸੁਣੀ ਜਾਂਦੀ ਏ। ਜਿਸ ਦਿਨ ਇਹਨਾਂ ਦਾ ਅੰਤਮ ਸੰਸਕਾਰ ਸੀ, ਕੁੱਲ ਸ਼ਹਿਰ ਸਾਡੇ ਬਟਾਲੇ ਦੇ ਲੋਕ ਉੱਥੇ ਗਏ ਤੇ ਉਹਨਾਂ ਦੇ ਮੂੰਹੋਂ ਇਹੋ ਹੀ ਗੱਲ ਸੁਣੀ ਸੀ ਕਿ ਇੱਕ ਬਹੁਤ ਚੰਗਾ ਇਨਸਾਨ ਬਟਾਲੇ ਦਾ ਚਲਾ ਗਿਆ। ਮੈਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਕੇ ਉਸੇ ਤਰ੍ਹਾਂ ਪੰਜਾਬ, ਆਪਣੇ ਬਟਾਲੇ ਦੀ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਕਸਤੂਰੀ ਲਾਲ ਸੇਠ ਜੀ ਇੱਕ ਇੰਸਟੀਟਿਊਸ਼ਨ ਸੀਗੇ, ਇੱਕ ਇਨਸਾਨ ਨਹੀਂ ਸੀ। ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਗਰੀਬ ਗੁਰਬੇ ਦੀ ਮਦਦ ਕਰਦੇ ਸੀ। ਜਿਹੜਾ ਵੀ ਉਹਨਾਂ ਕੋਲ ਜਾਂਦਾ ਸੀ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੁੰਦਾ ਸੀ, ਉਹ ਹਰ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਸੀ, ਭਾਵੇਂ ਵੀ ਕਿਸੇ ਵੀ ਵਰਗ ਨਾਲ ਹੋਵੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕਿਸੇ ਵੀ ਜਾਤ ਦਾ ਹੋਵੇ। ਸੋ ਉਹਨਾਂ ਦਾ ਘਾਟਾ ਜਿਹੜਾ ਵਾ ਸਾਰੇ ਜਿੱਥੇ ਬਟਾਲੇ ਨੂੰ ਪਿਆ, ਮੈਂ ਸਮਝਦਾ ਉੱਥੇ ਇਲਾਕੇ ਨੂੰ ਪੂਰੇ ਨੂੰ ਪਿਆ, ਨਾ ਕਿ ਉਹਨਾਂ ਦੇ ਪਰਿਵਾਰ ਨੂੰ ਪਿਆ। ਤੇ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਬਹੁਤ ਘੱਟ ਹੁੰਦੀਆਂ।
ਸੇਠ ਸਾਹਿਬ ਦਾ ਜਾਣਾ ਬਹੁਤ ਮੰਦਭਾਗਾ। ਠੀਕ ਹੈ, ਸੰਸਾਰ ਦੇ ਅੰਦਰ ਇੱਕ ਆਣਾ ਔਰ ਜਾਣਾ ਨਿਸ਼ਚਿਤ ਹੈ, ਪਰ ਕੁਦਰਤ ਦੀ ਗੱਲ ਇਹ ਹੈ ਵੀ ਥੋੜੇ ਸਮੇਂ 'ਚ ਅਚਾਨਕ ਚਲੇ ਗਏ, ਉਹ ਦੁਖਦ ਵੀ ਹੈ। ਦੂਸਰੀ ਗੱਲ ਇਹ ਹੈ ਵੀ ਸਭ ਤੋਂ ਜਿਹੜੀ ਵੱਡੀ ਗੱਲ ਹੈ, ਸੇਠ ਸਾਹਿਬ ਇੱਕ ਮਿਲਨਸਾਰ ਵਿਅਕਤੀ, ਔਰ ਜਿੱਥੇ ਮਿਲਨਸਾਰ ਵਿਅਕਤੀ ਸੀ, ਉਹ ਹਰ ਕਿਤੇ ਦੁੱਖ ਸੁੱਖ ਦੇ ਭਾਈਵਾਲ ਸੀ। ਕਹਿੰਦੇ ਦੁੱਖ ਸੁੱਖ ਤੋਂ ਲੈ ਕੇ ਚਿਤਾ ਤੱਕ, ਚਿਤਾ ਜਾ ਕੇ ਚਿੰਨੀ ਵੀ ਸੇਠ ਸਾਹਿਬ ਦੀ ਇੱਕ ਆਦਤ ਸੀ, ਇੱਕ ਉਹ ਸੋਚ ਸੀ। ਦੂਸਰੀ ਸਭ ਤੋਂ ਵੱਡੀ ਗੱਲ, ਰਾਜਨੀਤਿਕ ਇੰਨਾ ਸਫ਼ਰ ਹੋਣ ਦੇ ਬਾਵਜੂਦ ਕਿਸੇ ਨਾਲ ਰਾਜਨੀਤਿਕ ਤੌਰ ਤੇ ਦਵੇਸ਼ ਨਹੀਂ ਸੀ ਔਰ ਕਦੀ ਉਹਨਾਂ ਨੇ ਬੇਈਮਾਨੀ ਦਾ ਕੋਈ ਕੰਮ ਨਹੀਂ ਕੀਤਾ ਔਰ ਹਮੇਸ਼ਾ ਇਮਾਨਦਾਰੀ ਦੇ ਪਦ ਚਿੰਨ੍ਹਾਂ ਤੇ ਚੱਲਦੇ ਰਹੇ ਆ। ਉਹ ਸੇਠ ਸਾਹਿਬ ਦੇ ਪਰਿਵਾਰ ਨੂੰ ਘਾਟ ਜਿੱਥੇ ਪਈ ਹੈ, ਸ਼ਹਿਰ ਨੂੰ ਵੀ ਘਾਟ ਪਈ ਆ, ਉਹ ਸਮਾਜਿਕ ਸੰਸਥਾਵਾਂ ਦੇ ਵੀ ਮੁਖੀ ਸਨ। ਔਰ ਮੈਂ ਤੇ ਇਹ ਕਹੂੰਗਾ, ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਉਹ ਬੱਚਿਆਂ ਨੂੰ ਅਗਾਂਹ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਪ੍ਰੇਰਨਾ ਦੇਵੇ।
ਅਲੀ ਨਈਅਰ, ਮੈਂ ਅੱਜ ਸੇਠ ਸਾਹਿਬ ਦੇ ਜਿਹੜੀ ਰਸਮ ਕਿਰਿਆ ਦੀ ਅੰਤਮ ਹੈਗੀ ਹੈ, ਉੱਥੇ ਪਾਇਆ ਵਾਂ। ਮੈਂ ਸੇਠ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ, ਮਤਲਬ ਬਚਪਨ ਤੋਂ ਮੇਰੀ ਦੁਕਾਨ ਉਹਨਾਂ ਦੇ ਕਰੀਬ ਹੀ ਹੈ, ਮੇਰਾ ਘਰ ਵੀ ਉਹਨਾਂ ਦੇ ਕਰੀਬ ਸੀ। ਔਰ ਆਪਣੇ 50 ਸਾਲ ਦੇ ਜਿਹੜੇ ਰਾਜਨੀਤਿਕ ਕੈਰੀਅਰ ਦੇ ਵਿੱਚ ਇਸ ਬੰਦੇ ਦੇ ਉੱਪਰ ਕੋਈ ਵੀ ਬੰਦਾ ਦਾਗ ਨਹੀਂ ਲਗਾ ਸਕਿਆ। ਪੂਰੇ ਬਟਾਲੇ ਦੇ ਵਿੱਚ ਛੱਡ ਕੇ ਜਾਂ ਆਪੋਜੀਸ਼ਨ ਪਾਰਟੀਆਂ ਦੇ ਵਿੱਚ ਵੀ ਕੋਈ ਇੱਕ ਬੰਦਾ ਨਹੀਂ ਮੈਨੂੰ ਮਿਲਿਆ ਜਿਸ ਬੰਦੇ ਨੇ ਸੇਠ ਸਾਹਿਬ ਦਾ ਵਿਰੋਧ ਕੀਤਾ ਹੋਵੇ। ਇਹ ਇਹੋ ਜਿਹੀ ਕਮਾਈ ਸੀ ਔਰ ਇਹਨਾਂ ਦੀ ਕਮਾਈ ਉਸ ਨਜ਼ਰ ਆਈ ਸੀ ਜਿਸ ਨੇ ਸੰਸਕਾਰ ਸੀ।
ਲੋਕਾਂ ਦਾ ਹਜੂਮ ਸੀ ਔਰ ਸਾਰਾ ਸ਼ਹਿਰ ਉੱਥੇ ਉਮੜਿਆ ਦਾ ਸੀ। ਅੱਜ ਵੀ ਦੇਖਣ ਨੂੰ ਮਿਲ ਰਿਹਾ ਵੀ ਜੇ ਮੈਂ ਕਹਾਂ ਇਹਨੂੰ ਵੀ ਬਟਾਲੇ ਦਾ ਇੱਕ ਮਹਾਕੁੰਭ, ਤੇ ਇਹ 'ਚ ਕੋਈ ਮਤਲਬ ਦੋ ਰਾਏ ਨਹੀਂ ਹੋਣਗੀਆਂ। ਹਰ ਬੰਦੇ ਦੇ ਵਿੱਚ ਇੱਕ ਹੋੜ ਲੱਗੀ ਦੀ ਹੈ ਕਿ ਮੈਂ ਜਾ ਕੇ ਉਹਨਾਂ ਦੇ ਅੰਤਿਮ ਦਰਸ਼ਨ ਕਰ ਲਵਾਂ, ਉਹਨਾਂ ਨੂੰ ਆਪਣੀ ਸ਼ਰਧਾ ਸੁਮਨ ਭੇਂਟ ਕਰ ਲਵਾਂ। ਇਹ ਹੁੰਦੀ ਹੈ ਕਮਾਈ ਬੰਦੇ ਦੀ। ਇਹ ਉਹੋ ਜਿਹੀ ਕਮਾਈ ਕੋਈ ਕੋਈ ਕਰ ਸਕਦਾ ਹੈ। ਸੇਠ ਸਾਹਿਬ ਇੱਕ ਬਹੁਤ ਮਹਾਨ ਆਤਮਾ ਸਨ, ਪਵਿੱਤਰ ਆਤਮਾ ਸਨ। ਉਹਨਾਂ ਦੀ ਮਿਸਾਲ ਸ਼ਹਿਰ ਦੇ ਵਿੱਚ ਕੋਈ ਨਹੀਂ ਹੈਗੀ। ਇੰਨਾ ਵਧੀਆ ਸੁਭਾਅ। ਮੈਂ ਆਪਣੀ ਦੁਕਾਨ ਤੇ ਬੈਠਾ ਹੁੰਦਾ ਸੀ, ਅਗਰ ਉਹ ਲੰਘਦੇ ਸੀ ਤੇ ਜੇ ਝਾਤੀ ਮੇਰੀ ਪੈ ਜਾਣੀ ਹੈ ਤੇ ਉਹਨਾਂ ਨੇ ਮੈਨੂੰ ਬੁਲਾ ਲੈਣਾ ਹੈ। ਅਗਰ ਮੇਰੀ ਝਾਤੀ ਨਹੀਂ ਪਈ ਤੇ ਆਵਾਜ਼ ਮਾਰ ਕੇ ਜਾਣੀ, "ਲਾਲੀ ਓਏ।" ਮਤਲਬ ਹਰ ਬੰਦੇ ਨਾਲ ਉਹਨਾਂ ਦਾ ਪਿਆਰ ਸੀ। ਬੱਚੇ।